ਜਦੋਂ ਟ੍ਰੇਨ ਵੰਦੇ ਭਾਰਤ ਚਲੇਗੀ ਜਾਂ ਫਿਰ ਇਹ ਚਲੇਗੀ, ਠੀਕ ਹੈ ਜੀ।
नहीं, आप जाओ ना, वंदे भारत में रुकवा दो।
जाएंगे, वही तो जाएंगे, ज्यादा इसका टाइम सेट करना पड़ेगा।
आप वंदे भारत पूछते नहीं।
ਡੇਲੀ ਵੰਦੇ ਭਾਰਤ ਕ੍ਰੋਸਿੰਗ ਕਰਕੇ ਜਾਂ ਜੈਤੋ ਕ੍ਰੋਸਿੰਗ ਕਰ ਦਿੰਦੇ ਨੇ ਜਾਂ ਦੂਰ ਕ੍ਰੋਸਿੰਗ ਕਰ ਦਿੰਦੇ, ਸਾਡੀ ਟ੍ਰੇਨ ਖੜੀ ਰਹਿੰਦੀ ਹੈ। ਹਰ ਇੱਕ ਪੈਸੇਂਜਰ ਆ ਜਾਂ ਸੁਬਾਹ ਚੱਲਦਾ, ਠੀਕ ਹੈ, ਉਹਨੂੰ ਬੜੀ ਦਿੱਕਤ ਆਉਂਦੀ ਹੈ, ਠੀਕ ਹੈ, ਟਾਈਮ ਸਿਰ ਪਹੁੰਚਦਾ ਨਹੀਂ ਅੱਗੇ ਡਿਊਟੀਆਂ ਦੇ ਜਿਹੜੇ ਬੰਦੇ ਕੰਮ ਕਰਦੇ ਨੇ ਉਹਨੂੰ ਬੜੀ ਦਿੱਕਤ ਆਉਂਦੀ।
ਸਾਨੂੰ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੁਛ ਨਹੀਂ। ਅਸੀਂ ਤਾਂ ਰਿਕਵੈਸਟ ਕਰਦੇ ਹਾਂ, ਅਸੀਂ ਤਾਂ ਕਹਿੰਦੇ ਸਾਰੀ ਜਨਤਾ ਪਰੇਸ਼ਾਨ ਹੋ ਰਹੀ ਹੈਗੀ ਹੈ। ਸ਼ਾਮ ਨੂੰ ਉਹਨੂੰ ਕੋਈ ਬੱਸ ਵੀ ਨਹੀਂ ਆਉਂਦੀ ਕੋਈ। ਉਸ ਬਾਅਦ ਇੱਕ ਬੱਸ ਖਰਾਬ ਹੋ ਜਾਏ ਤਾਂ ਲੁੰਕ ਕੇ ਆਉਂਦਾ ਕੋਈ। ਸਰਦੀ ਦੇ ਵਿੱਚ ਪਰੇਸ਼ਾਨ ਹੋ ਰਿਹਾ ਸਾਰੀ ਦੁਨੀਆ।
ਸਾਰੀ ਯੂਥ ਨੇ, ਠੀਕ ਹੈ, ਸਾਰੇ ਪੈਸੇਂਜਰ ਨੇ, ਐਡਮਨ ਨੇ ਵੀ ਅਸੀਂ ਟ੍ਰੇਨ ਨੂੰ ਇੱਥੇ ਰੋਕਣਾ ਹੀ ਆ, ਠੀਕ ਹੈ। ਸਾਡੇ ਮਸਲੇ ਦਾ ਹੱਲ ਹੋਣਾ ਚਾਹੀਦਾ, ਜਾਂ ਟ੍ਰੇਨ ਇਹ ਪਹਿਲਾਂ ਜਾਣੀ ਚਾਹੀਦੀ ਆ ਜਾਂ ਇਹਦਾ ਟਾਈਮ ਚੇਂਜ ਕਰਨਾ ਚਾਹੀਦਾ ਵੰਦੇ ਭਾਰਤ ਦਾ। ਅਸੀਂ ਇਹੀ ਅਪੀਲ ਕਰਦੇ ਹਾਂ ਮਾਨਯੋਗ ਰਵਨੀਤ ਬਿੱਟੂ ਜੀ ਨੂੰ।
पब्लिक ने जो है बहुत ਰੌਲਾ ਪਾਇਆ है, वंदे भारत रुकवाने के बहुत ज़्यादा जो है किया है और 2FB चलाने के लिए जो है कह रहे थे।
ਬਹੁਤ ਟਾਈਮ ਦੀ ਪ੍ਰੋਬਲਮ ਆ ਰਹੀ ਸੀ, ਠੀਕ ਹੈ, ਜਦੋਂ ਵੰਦੇ ਭਾਰਤ ਟ੍ਰੇਨ ਚੱਲੀ ਆ ਉਦੋਂ ਹੀ ਸਾਨੂੰ ਇਹ ਚੀਜ਼ ਦੀ ਦਿੱਕਤ ਆਈ ਆ। ਅਸੀਂ ਇਹ ਚੀਜ਼ ਦਾ ਹੱਲ ਚਾਹੁੰਦੇ ਆ। ਜੇ ਬੀਜੇਪੀ ਪੰਜਾਬ ਦੇ ਵਿੱਚ ਇਹ ਚਾਹੁੰਦੀ ਆ ਵੀ ਆਪਣਾ ਰਾਜ ਕਰ ਸਕਦੀ ਆ, ਉਹਨੂੰ ਇਹ ਚੀਜ਼ ਮੁੱਦਿਆਂ ਦਾ ਹੱਲ ਕਰਨਾ ਹੀ ਚਾਹੀਦਾ। ਇਹ ਮੁੱਦਿਆਂ ਨੂੰ ਲੈ ਕੇ ਜੇ ਇਹਨਾਂ ਨੇ ਆਮ ਜਨਤਾ ਨੂੰ ਸੁੱਖ ਸੁਵਿਧਾ ਦੇਣਗੇ ਤਾਂ ਬੀਜੇਪੀ ਪੰਜਾਬ ਦੇ ਵਿੱਚ ਹਰ ਇੱਕ ਥਾਂ ਤੇ ਰਾਜ ਕਰ ਸਕਦੀ ਹੈ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਖੜੇ ਹਾਂ ਸਟੇਸ਼ਨ ਤੇ, ਗੋਨਿਆਣਾ ਸਟੇਸ਼ਨ ਹੈ। ਇੱਥੇ ਸਾਰੀ ਜਿਹੜਾ ਹੈਗਾ ਸਵਾਰੀ ਇੱਥੇ ਖੜੀ ਹੈ। ਸਾਰੀ ਜਿਹੜੀ ਟ੍ਰੇਨ ਆਪਾਂ ਕੋਟਕਪੂਰੇ ਤੋਂ ਕਹਿ ਸਕਦੇ ਹਾਂ 7:35 40 ਤੇ ਕੋਟਕਪੂਰੇ ਤੋਂ ਤੁਰਦੀ ਆ, ਬਠਿੰਡਾ ਨੂੰ ਜੋ ਰਵਾਨਾ ਹੁੰਦੀ ਆ ਕੋਟਕਪੂਰੇ ਤੋਂ, ਉਹ 8, 8:30 ਦੇ 9 ਦੇ ਵਿਚਕਾਰ ਜਿਹੜਾ ਹੈਗਾ ਗੋਨਿਆਣੇ ਪਹੁੰਚਦੀ ਆ। ਉਸ ਤੋਂ ਪਹਿਲਾਂ ਹੀ ਇੱਥੇ ਗੋਨਿਆਣੇ ਸਟੇਸ਼ਨ ਤੇ ਪਹੁੰਚ ਕੇ ਇੱਕ ਯਾਤਰੀਆਂ ਵੱਲੋਂ ਰੋਕੀ ਜਾਂਦੀ ਹੈ ਗੱਡੀ ਇੱਥੇ, ਵੀ ਕੋਈ ਬੰਦੇ ਭਾਰਤ ਗੱਡੀ ਦਾ ਵੀ ਨਾਂ ਲੈ ਰਹੇ ਨੇ, ਵੀ ਉਹ ਵੀ ਕੋਈ ਗੱਲ ਕਰ ਰਹੇ ਨੇ। ਕੀ ਮਸਲਾ ਹੈ, ਕਲੀਅਰ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਜਿੰਦਰ ਸਿੰਘ ਜੀ।
ਸਰ, ਕੀ ਨਾਮ ਹੈ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਤੁਸੀਂ ਇੱਥੇ ਗੋਨਿਆਣੇ ਗੱਡੀ ਰੋਕੀ ਆ, ਆਪਦੀ ਪੈਸੇਂਜਰ ਗੱਡੀ ਹੈ ਜਿਹੜੀ ਤੁਹਾਡੀ 9 ਵਜੇ ਦਰਮਿਆਨ ਬਠਿੰਡੇ ਪਹੁੰਚਦੀ ਹੈ, ਵੀ ਉਹ ਕਿਉਂ ਰੋਕੀ ਹੈ, ਕੀ ਵਜ੍ਹਾ ਹੈ?
ਇਹ ਰੋਕਣ ਦਾ ਕਾਰਨ ਇਹ ਹੈ ਜੀ, ਸਾਡੀ train daily Vande Bharat crossing ਕਰਕੇ ਜਾਂ ਜੈਤੋ ਕ੍ਰੋਸਿੰਗ ਕਰ ਦਿੰਦੇ ਨੇ ਜਾਂ ਦੂਰ ਕ੍ਰੋਸਿੰਗ ਕਰ ਦਿੰਦੇ, ਸਾਡੀ ਟ੍ਰੇਨ ਖੜੀ ਰਹਿੰਦੀ ਹੈ। ਹਰ ਇੱਕ ਪੈਸੇਂਜਰ ਆ ਜਾਂ ਸੁਬਾਹ ਚੱਲਦਾ, ਠੀਕ ਹੈ, ਉਹਨੂੰ ਬੜੀ ਦਿੱਕਤ ਆਉਂਦੀ ਹੈ, ਠੀਕ ਹੈ, ਟਾਈਮ ਸਿਰ ਪਹੁੰਚਦਾ ਨਹੀਂ ਅੱਗੇ ਡਿਊਟੀਆਂ ਦੇ ਜਿਹੜੇ ਬੰਦੇ ਕੰਮ ਕਰਦੇ ਨੇ ਉਹਨੂੰ ਬੜੀ ਦਿੱਕਤ ਆਉਂਦੀ ਹੈ, ਅੱਗੇ ਵੀ ਗਾਂਹ ਜਾਣਾ ਹੁੰਦਾ। ਇਹ ਟ੍ਰੇਨ ਇੱਥੇ ਕਰਕੇ ਕ੍ਰੋਸਿੰਗ ਕਰਕੇ ਇਹਨੂੰ ਅੱਗੇ ਤੋਰ ਦਿੰਦੇ, ਸਾਰੇ ਪਰੇਸ਼ਾਨ ਯਾਤਰੀ ਹੋਇਆ। ਇਸ ਕਰਕੇ ਅਸੀਂ ਇਹਨੂੰ ਨਿਰਣਾ ਲਿਆ ਵੀ ਸਾਰੀ ਯੂਥ ਨੇ, ਠੀਕ ਹੈ, ਸਾਰੇ ਪੈਸੇਂਜਰ ਨੇ, ਐਡਮਨ ਨੇ ਵੀ ਅਸੀਂ ਟ੍ਰੇਨ ਨੂੰ ਇੱਥੇ ਰੋਕਣਾ ਹੀ ਆ, ਠੀਕ ਹੈ। ਸਾਡੇ ਮਸਲੇ ਦਾ ਹੱਲ ਹੋਣਾ ਚਾਹੀਦਾ, ਜਾਂ ਟ੍ਰੇਨ ਇਹ ਪਹਿਲਾਂ ਜਾਣੀ ਚਾਹੀਦੀ ਆ ਜਾਂ ਇਹਦਾ ਟਾਈਮ ਚੇਂਜ ਕਰਨਾ ਚਾਹੀਦਾ ਵੰਦੇ ਭਾਰਤ। ਅਸੀਂ ਇਹੀ ਅਪੀਲ ਕਰਦੇ ਹਾਂ ਮਾਨਯੋਗ ਰਵਨੀਤ ਬਿੱਟੂ ਜੀ ਨੂੰ ਜਾਂ ਆਪਣੇ ਰੇਲਵੇ ਸਟੇਸ਼ਨ ਮਾਸਟਰ ਜੀ ਨੂੰ, ਇਹੀ ਕਹਿੰਦੇ ਆ ਵੀ ਸਾਡੇ ਇਹ ਚੀਜ਼ ਦਾ ਪਹਿਲ ਦੇ ਆਧਾਰ ਤੇ ਮਸਲੇ ਦਾ ਹੱਲ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਤੁਹਾਡੀ ਇਸ ਮਸਲੇ ਨੂੰ ਲੈ ਕੇ ਤੁਹਾਡੀ ਕੋਈ ਰੇਲਵੇ ਸਟੇਸ਼ਨ ਮਾਸਟਰ ਗੋਨਿਆਣਾ, ਜਿੱਥੇ ਤੁਸੀਂ ਗੱਡੀ ਰੋਕੀ ਆ, ਕੋਈ ਗੱਲਬਾਤ ਹੋਈ?
ਮੇਰੀ ਇਹਨਾਂ ਨਾਲ ਉਹੀ ਗੱਲਬਾਤ ਹੋਈ ਹੈ, ਕਹਿੰਦੇ ਸਾਨੂੰ ਬੜੇ ਟਾਈਮ ਦਾ ਇਹ ਲੱਗ ਰਿਹਾ ਵੀ ਸਾਡੇ ਕੋਲੇ ਆਉਂਦੇ ਨੇ ਬੰਦੇ, ਇਸ ਚੀਜ਼ ਦਾ ਮਸਲੇ ਦਾ ਹੱਲ ਕਰਵਾਉਣੇ ਆ। ਕਹਿੰਦੇ ਤੁਸੀਂ ਇੱਕ ਵਾਰੀ ਫਿਰੋਜ਼ਪੁਰ ਜਾ ਕੇ ਤੁਸੀਂ ਇਹ ਚੀਜ਼ ਦਾ ਹੱਲ ਕਰਵਾਓ, ਉੱਥੇ ਜਾ ਕੇ ਕਹੋ। ਅਸੀਂ ਤਾਂ ਤੁਹਾਨੂੰ ਹੀ ਕਹਿ ਸਕਦੇ ਹਾਂ ਇੱਥੇ ਦਿੱਕਤ ਆ ਰਹੀ ਆ, ਕਿਉਂਕਿ ਮੈਂ ਜੈਤੋ ਦਾ ਰਹਿਣ ਵਾਲਾ, ਠੀਕ ਹੈ। ਮੈਂ ਉੱਥੇ ਜਾ ਕੇ ਥੋੜ੍ਹਾ ਕਰਵਾਊਂਗਾ, ਮੈਨੂੰ ਇੱਥੇ ਦਿੱਕਤ ਆ ਰਹੀ ਆ। ਜਾਂ ਫਰੀਦਕੋਟ ਦੇ ਨੇ, KOTKAPURA, ਚੰਦਪਣ, ਜਿਹੜੀ ਜਨਤਾ ਨੂੰ ਹਰ ਚੀਜ਼ ਦੀ ਪ੍ਰੋਬਲਮ ਆ ਰਹੀ ਹੈ, ਉਹ ਚੀਜ਼ ਦਾ ਐਟ ਏ ਟਾਈਮ ਜਿੱਥੇ ਵੀ ਦਿੱਕਤ ਆਉਂਦੀ ਉਹ ਚੀਜ਼ ਨੂੰ ਉੱਥੇ ਜਾ ਕੇ ਪ੍ਰੋਬਲਮ ਸੋਲਵ ਕਰ ਸਕਦੇ ਹਾਂ। ਇਹ ਟਾਈਮ ਬਹੁਤ ਟਾਈਮ ਦੀ ਪ੍ਰੋਬਲਮ ਆ ਰਹੀ ਸੀ, ਠੀਕ ਹੈ। ਜਦੋਂ ਬੰਦੇ ਭਾਰਤ ਟ੍ਰੇਨ ਚੱਲੀ ਹੈ, ਉਦੋਂ ਹੀ ਸਾਨੂੰ ਇਹ ਚੀਜ਼ ਦੀ ਦਿੱਕਤ ਆਈ ਹੈ। ਅਸੀਂ ਇਹ ਚੀਜ਼ ਦਾ ਹੱਲ ਚਾਹੁੰਦੇ ਹਾਂ। ਸਾਡੀ ਵੰਦੇ ਭਾਰਤ ਟ੍ਰੇਨ ਨਾਲ ਕੋਈ ਪ੍ਰੋਬਲਮ, ਕੋਈ ਨਾਰਾਜ਼ਗੀ ਨਹੀਂ। ਉਹ ਟ੍ਰੇਨ ਦਾ ਟਾਈਮ ਚੇਂਜ ਕੀਤਾ ਜਾਵੇ ਜਾਂ ਤਾਂ ਉਹ ਟਾਈਮ ਅੱਗੇ ਜਾਂ ਪਿੱਛੇ ਹੋ ਜਾਵੇ। ਇਹ ਟ੍ਰੇਨ ਜਿਹੜੀ ਵੰਦੇ ਭਾਰਤ ਆ, ਇਹ ਇੱਕ ਘੰਟਾ ਜਾਂ ਲੇਟ ਜਾਂ ਇੱਕ ਘੰਟਾ ਪਹਿਲਾਂ, ਇਹਨੂੰ ਕੋਈ ਦਿੱਕਤ ਨਹੀਂ ਹੋਈ। ਜਿਹੜੀ ਪੈਸੇਂਜਰ ਟ੍ਰੇਨ ਚੱਲਦੀ, ਜਿਹੜੀ ਜੰਮੂ ਟ੍ਰੇਨ ਸੀਗੀ, ਜੰਮੂ ਤੋਂ ਵੀ ਜਿਹੜੀ ਚੱਲਦੀ ਸੀ, ਉਹ ਵੀ ਬੰਦ ਹੋ ਚੁੱਕੀ ਆ। ਇਹੀ ਟ੍ਰੇਨ ਇੱਕ ਸਹਾਰਾ, ਇਹੀ ਟ੍ਰੇਨ ਇੱਕ ਆਮ ਯਾਤਰੀ ਲਈ ਸਹਾਰਾ ਹੈਗਾ। ਬਾਈ ਚੀਜ਼ ਦਾ ਹੱਲ ਹੋਣਾ ਚਾਹੀਦਾ, ਆਪਣੀ ਇਹੀ ਅਪੀਲ ਆ। ਸ਼ਾਮ ਨੂੰ ਜਿਹੜੀ ਡੀਐਮ ਚੱਲਦੀ ਆ, 8:15 ਵਜੇ ਚੱਲਦੀ ਆ ਬਠਿੰਡੇ ਤੋਂ, ਉਹ ਵੀ ਆਪਾਂ ਇਹੀ ਅਪੀਲ ਕਰਦੇ ਆ ਰੇਲਵੇ ਮੰਤਰਾਲੇ ਨੂੰ, ਉਹ ਵੀ ਚਲਾਈ ਜਾਵੇ ਸਾਡੀ। ਬਸ ਇਹੀ ਮੇਰੀ ਗੁਜ਼ਾਰਿਸ਼ ਹੈ, ਇਹੀ ਸਾਰੇ ਪੈਸੇਂਜਰ ਨੇ, ਇਹਨਾਂ ਦੀ ਗੁਜ਼ਾਰਿਸ਼ ਹੈ, ਇਹ ਚੀਜ਼ ਹੋਣੀ ਚਾਹੀਦੀ ਆ।
ਨਹੀਂ, ਸਟੇਸ਼ਨ ਮਾਸਟਰ ਦਾ ਆਪਾਂ ਸਟੇਸ਼ਨ ਮਾਸਟਰ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ?
ਨਹੀਂ, ਬਹੁਤ ਸਟੇਸ਼ਨ ਮਾਸਟਰ ਜੀ,
ਵੀ ਜਿਵੇਂ ਆਪਾਂ ਕਹਿ ਦਈਏ ਵੀ ਜਿਹੜਾ ਹੈਗਾ ਵੀ ਇੱਕ ਆਪਾਂ ਕਹਿ ਦਈਏ ਇੱਕ ਡੀਲ ਕਰਨ ਦਾ ਜਿਹੜਾ ਤਰੀਕਾ ਹੁੰਦਾ ਪਬਲਿਕ ਨੂੰ, ਵੀ ਜੇ ਇੱਕ ਦੋ ਜਣੇ ਜਾਂਦੇ ਆ ਤਾਂ ਮਤਲਬ ਪਿਆਰ ਨਾਲ ਕਰਦੇ ਨੇ, ਜਾਂ ਇਕੱਠ ਜਾਂਦਾ ਵੀ ਉਸ ਤਰ੍ਹਾਂ ਦਾ ਕੀ ਕਿਵੇਂ ਰਿਹਾ ਜੀ?
ਹਾਂਜੀ, ਨਹੀਂ, ਸਟੇਸ਼ਨ ਮਾਸਟਰ ਜੀ ਨੂੰ ਬਹੁਤ ਮਾਣਯੋਗ ਨੇ ਆਪਣੇ, ਉਹਨਾਂ ਲਈ ਬਹੁਤ ਤਹਿ ਦਿਲੋਂ ਆਪਣਾ ਪਿਆਰ ਵੀ ਹੈ, ਠੀਕ ਹੈ। ਚਲੋ ਆਪਣੀ ਗੱਲ ਸੁਣੀ ਹੈ ਉਹਨਾਂ ਨੇ, ਠੀਕ ਹੈ, ਹੱਲ ਉਹ ਵੀ ਕਰਵਾਉਣਗੇ ਆਪਾਂ ਨੂੰ, ਤਾਂ ਇਹ ਵੀ ਗੁਜ਼ਾਰਿਸ਼ ਹੈਗੀ ਉਹਨਾਂ ਦੇ ਅੱਗੇ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੰਦੇ ਭਾਰਤ ਟ੍ਰੇਨ ਨੂੰ ਲੈ ਕੇ ਜਿਹੜਾ ਹੈਗਾ ਤੁਸੀਂ ਕੀ ਕਹਿਣਾ ਵੀ ਵੰਦੇ ਭਾਰਤ ਟ੍ਰੇਨ ਜਿਵੇਂ ਕਹਿੰਦੇ ਨੇ ਵੀ ਮਹਿੰਗੀ ਗੱਡੀ ਹੈ, ਮਹਿੰਗੀ ਗੱਡੀ ਹੈ ਤੇ ਉਹਦਾ ਜਿਹੜਾ ਲਾਹਾ ਹੈ ਜਿਹੜਾ MST ਵਾਲਾ ਤਾਂ ਲੈ ਹੀ ਨਹੀਂ ਸਕਦਾ ਤੇ ਆਮ ਪੈਸੇਂਜਰ ਵੀ ਜਿਹੜਾ ਹੈਗਾ ਇੰਨੇ ਕਿਰਾਇਆ ਨਹੀਂ ਲਾ ਸਕਦਾ। ਉਹ ਜੇ ਹੁਣ ਇਹ ਕਹਿੰਦੇ ਆ ਵੀ ਇਹ ਸਾਡੀ ਗੱਲ ਵੀ ਸਾਡੇ ਧਿਆਨ ਚ ਆਈ ਹੈ ਵੀ ਸਟੇਸ਼ਨ ਮਾਸਟਰ ਕਹਿੰਦੇ ਵੀ ਤੁਸੀਂ ਉਹ ਗੱਡੀ ਰਖਾ ਲਓ, ਵੰਦੇ ਭਾਰਤ ਰਖਾ ਲਓ, ਵੀ ਉਹਦਾ ਆਪਾਂ ਨੂੰ ਬੈਨੀਫਿਟ ਕੀ ਰਖਾਉਣ ਦਾ?
ਵੰਦੇ ਭਾਰਤ ਟ੍ਰੇਨ ਦਾ ਆਪਾਂ ਨੂੰ ਰੁਕਾਉਣ ਦਾ ਕੋਈ ਉਹ ਬੈਨੀਫਿਟ ਨਹੀਂ, ਕੋਈ ਫਾਇਦਾ ਨਹੀਂ, ਇਹ ਤਾਂ ਕੋਈ ਤੁੱਕ ਨਹੀਂ।
ਕੋਈ ਤੁੱਕ ਵੀ ਨਹੀਂ ਗੀ।
ਇਹ ਤਾਂ ਜਿਹੜਾ ਤਕੜਾ ਵਪਾਰੀ ਆ, ਜਿਹਨੇ ਜਾਣਾ ਬਿਜ਼ਨਸ ਕਰਨਾ ਕੁਛ ਵੀ, ਉਹਨਾਂ ਵਾਸਤੇ ਟ੍ਰੇਨ ਬਣੀ ਹੈ, ਠੀਕ ਹੈ। ਆਮ ਜਨਤਾ ਵਾਸਤੇ ਟ੍ਰੇਨ ਨਹੀਂ ਹੈ, ਠੀਕ ਆ। ਆਮ ਜਨਤਾ ਵਾਸਤੇ ਓਨਲੀ ਪੈਸੇਂਜਰ ਅਵੇਲੇਬਲ ਆ ਬੱਸ ਟ੍ਰੇਨ ਜਿਹੜੀ ਇਹ ਚੀਜ਼ ਨੂੰ ਅਫੋਰਡ ਕਰਤੀ ਹੈ, ਠੀਕ ਹੈ, ਜਿਹੜਾ ਮੈਨੂੰ ਲੈ ਕੇ ਜਾਂਦੇ ਨੇ, ਠੀਕ ਆ। ਵੰਦੇ ਭਾਰਤ ਆਮ ਗਰੀਬ ਜਨਤਾ ਤੋਂ ਰੇਂਜ ਤੋਂ ਬਾਹਰ ਆ, ਠੀਕ ਆ। ਆਪਾਂ ਨੂੰ ਬਸ ਪੈਸੇਂਜਰ ਟ੍ਰੇਨ ਆ, ਇਹੀ ਇੱਕ ਟ੍ਰੇਨ, ਮਤਲਬ ਕਿ ਆਪਾਂ ਇਹੀ ਅਪੀਲ ਕਰਦੇ ਹਾਂ ਫਿਰੋਜ਼ਪੁਰ ਤੋਂ ਇੱਕ ਟ੍ਰੇਨ ਜਿਹੜੀ ਆਮ ਟ੍ਰੇਨ ਆ, ਉਹ 8:30 ਤੇ 9 ਦੇ ਵਿੱਚ ਵਿੱਚ ਇੱਕ ਟ੍ਰੇਨ ਹੋਰ ਚਲਾਈ ਜਾਵੇ, ਆਪਾਂ ਤਾਂ ਇਹ ਅਪੀਲ ਕਰਦੇ ਹਾਂ ਰੇਲ ਮੰਤਰਾਲੇ ਨੂੰ, ਠੀਕ ਹੈ। ਬਸ
ਇਸ ਤੋਂ ਇਲਾਵਾ ਕੋਈ ਹੋਰ DRM ਵਿਭਾਗ ਨੂੰ ਕੋਈ ਜਾਣਕਾਰੀ ਤੁਸੀਂ ਦੇਣਾ ਚਾਹੁੰਦੇ ਹੋ ਆਪਦੀ?
ਇਹੀ ਮੇਰੀ ਸ਼ਾਮ ਦੀ ਟ੍ਰੇਨ ਦੀ ਅਪੀਲ ਹੈ ਵੀ ਸ਼ਾਮ ਨੂੰ ਜਿਹੜੀ 8:15 ਚੱਲਦੀ ਜਿਹੜੀ ਬੰਦ ਕੀਤੀ ਗਈ ਆ, ਉਹ ਟ੍ਰੇਨ ਨੂੰ ਵੀ ਆਪਾਂ ਰੈਗੂਲਰ ਚਲਾਈ ਜਾਵੇ ਬਸ।
ਇੱਕ ਇਸ ਤੋਂ ਬਾਅਦ ਸਵੇਰ ਜਿਹੜੀ ਹੈਗੀ ਹੈ ਜੰਮੂ ਹੁੰਦੀ ਸੀ।
ਸੁਬਾਹ ਜਿਹੜੀ ਜੰਮੂ ਚੱਲਦੀ ਸੀ ਟ੍ਰੇਨ ਸੀਗਾ, ਫਿਰੋਜ਼ਪੁਰੋਂ ਚੱਲਦੀ 7:30 ਵਜੇ, ਉਹ ਚੀਜ਼ ਬੰਦ ਕੀਤੀ ਗਈ, ਉਹਦੀ ਥਾਂ ਤੇ ਬੰਦੇ ਭਾਰਤ ਚਲਾਈ ਗਈ। ਅਸੀਂ ਇਹ ਵੀ ਰੇਲ ਮੰਤਰਾਲੇ ਨੂੰ ਬੇਨਤੀ ਕਰਦੇ ਹਾਂ, ਠੀਕ ਹੈ, ਉਹਦੀ ਥਾਂ ਤੇ ਮਤਲਬ ਕਿ 8:30 ਤੋਂ 9 ਦੇ ਵਿੱਚ ਵਿੱਚ ਇੱਕ ਟ੍ਰੇਨ ਉੱਥੋਂ ਫਿਰੋਜ਼ਪੁਰ ਤੋਂ ਕੈਂਟ ਤੋਂ ਚਲਾਈ ਜਾਵੇ, ਜਿਹੜੀ ਆਮ ਪਬਲਿਕ ਨੂੰ ਉਹ ਚੀਜ਼ ਦਾ ਲਾਭਵੰਦ ਹੋਵੇ, ਫਾਇਦਾ ਚੱਕ ਸਕਣ ਉਹ ਚੀਜ਼ ਦੀ, ਠੀਕ ਹੈ ਜੀ। ਇਹ ਆਪਾਂ ਗੁਜ਼ਾਰਿਸ਼ ਕਰਦੇ ਹਾਂ ਰੇਲ ਮੰਤਰਾਲੇ ਨੂੰ, ਮਾਨਯੋਗ ਰਵਨੀਤ ਬਿੱਟੂ ਨੂੰ ਆਪਾਂ ਇਹ ਅਪੀਲ ਕਰਦੇ ਹਾਂ, ਸਾਰੀ ਯੂਥ ਜੇ ਬੀਜੇਪੀ ਪੰਜਾਬ ਦੇ ਵਿੱਚ ਇਹ ਚਾਹੁੰਦੀ ਆ ਵੀ ਆਪਣਾ ਰਾਜ ਕਰ ਸਕਦੀ ਹੈ, ਉਹਨੂੰ ਇਹ ਚੀਜ਼ ਮੁੱਦਿਆਂ ਦਾ ਹੱਲ ਕਰਨਾ ਹੀ ਚਾਹੀਦਾ। ਇਹ ਮੁੱਦਿਆਂ ਨੂੰ ਲੈ ਕੇ ਜੇ ਇਹਨਾਂ ਨੇ ਆਮ ਜਨਤਾ ਨੂੰ ਸੁੱਖ ਸੁਵਿਧਾ ਦੇਣਗੇ ਤਾਂ ਬੀਜੇਪੀ ਪੰਜਾਬ ਦੇ ਵਿੱਚ ਹਰ ਇੱਕ ਥਾਂ ਤੇ ਰਾਜ ਕਰ ਸਕਦੀ ਹੈ। ਆਪਾਂ ਇਹ ਚੀਜ਼ ਚਾਹੁੰਦੇ ਹਾਂ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ, ਠੀਕ।
ਇਹ ਸੀਗੇ ਹਰਜਿੰਦਰ ਸਿੰਘ ਜੀ, ਇਹਨਾਂ ਨੇ ਗੱਲਬਾਤ ਕੀਤੀ ਵੀ ਜਿਹੜੀ 7:50 ਵਾਲੀ ਜਿਹੜੀ ਹੈਗੀ ਹੈ 35:40 ਤੇ ਜਿਹੜੀ ਤੁਰਦੀ ਹੈ ਬਠਿੰਡੇ ਨੂੰ KOTKAPURA ਤੋਂ, ਉਹ ਗੱਡੀ ਨੂੰ ਜਿਹੜਾ ਹੈਗਾ ਰਾਈਟ ਰੱਖਿਆ ਜਾਵੇ ਤੇ ਗਨਿਆਣੇ ਜਿਹੜਾ ਹੈਗਾ ਇਹਨੂੰ ਰੋਕਣ ਦਾ ਜਿਹੜਾ ਹੈਗਾ ਸਾਜ਼ਿਸ਼ ਕੀਤੀ ਜਾਂਦੀ ਹੈ, ਜਿਹੜੀ ਇੰਨਾ ਟਾਈਮ ਗੁਜ਼ਾਰਿਆ ਜਾਂਦਾ, ਇੱਥੇ ਖੜਾਇਆ ਜਾਂਦਾ, ਉਹ ਨਾ ਕੀਤਾ ਜਾਵੇ। ਤੇ ਜੰਮੂ ਬੰਦੇ ਭਾਰਤ ਟ੍ਰੇਨ ਨੂੰ ਲੈ ਕੇ ਵੀ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਵੀ ਉਹਦਾ ਆਮ ਜਨਤਾ ਨੂੰ ਕੋਈ ਫਾਇਦਾ ਨਹੀਂ, ਵੱਡੇ ਬੰਦਿਆਂ ਨੂੰ ਫਾਇਦਾ, ਜਿਹੜੇ ਕਿਰਾਏ ਭਰ ਸਕਦੇ ਆ ਉਹ ਉਹਨਾਂ ਨੂੰ ਫਾਇਦਾ, ਉਹੀ ਇਹਦਾ ਲਾਭ ਲੈ ਸਕਦੇ ਨੇ, ਅਦਰਵਾਈਜ਼ ਹੋਰ ਕੋਈ ਨਹੀਂ। ਇਸ ਤੋਂ ਇਲਾਵਾ ਸਾਡੇ ਨਾਲ ਹੋਰ ਵੀ ਇੱਥੇ ਬੰਦੇ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਕੀ ਨਾਮ ਤੁਹਾਡਾ?
ਵਿਜੇ ਕੁਮਾਰ ਆ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਸਰ ਜੀ, ਅਸੀਂ ਕਹਿੰਦੇ ਹਾਂ ਜਿਹੜੀ ਸ਼ਾਮ ਨੂੰ ਡੀਐਮਯੂ ਚੱਲਦੀ ਹੈਗੀ ਹੈ, ਉਹ ਕਿਉਂ ਬੰਦ ਕਰਦੇ ਆ ਜੀ?
ਵਜ੍ਹਾ ਉਹਨਾਂ ਨੇ ਫੋਗ ਬਣਾਈ ਹੈ ਜੀ, ਫੋਗ ਮਤਲਬ ਜਿਹੜਾ
ਫੋਗ ਹੁਣ ਕਿਹੜੀ ਫੋਗ ਹੈ, ਜਿਹੜੀ ਧੁੱਪ ਨਿਕਲੀ ਪਈ ਹੈ ਜੀ ਸਾਰੀ ਸਾਰੀ।
ਠੰਡ ਦਾ ਬਹਾਨਾ ਲਾ ਕੇ ਜਿਹੜਾ ਹੈਗਾ ਇਸ ਸਾਲ ਰੇਲਵੇ ਬੰਦ ਕਰਦੀ ਹੈ, 3 ਮਹੀਨੇ ਵਾਸਤੇ ਬੰਦ ਕਰਦੀ ਹੈ ਠੰਡ ਦਾ।
ਸਾਰੀ ਜਨਤਾ ਬੱਸਾਂ ਦੇ ਪਰੇਸ਼ਾਨ ਹੁੰਦੀ ਹੈ, ਲੁੰਕ ਕੇ ਜਾਂਦੀ ਹੈ, ਕੋਈ ਰਾਹ 'ਚ ਡਿੱਗਦਾ ਜਾਂਦਾ ਹੈ, ਕੋਈ ਪੈਸੇ ਲਾਉਂਦਾ, ਅਗਲਾ ਗਰੀਬ ਬੰਦਾ 5000 10,000 ਦੀ ਦਿਹਾੜੀ ਤੇ ਜਾਂਦਾ ਹੈ, 15 15,000 ਕੀ ਬਣਦਾ ਉਹਦੇ ਨਾਲ?
ਨਹੀਂ, ਉਹਦੇ ਬਾਰੇ ਕੁਝ ਕਹੋ ਨਾ ਤੁਸੀਂ, ਰੇਲਵੇ ਨੂੰ ਕਹਿੰਦੇ ਕਿਉਂ ਨਹੀਂ?
ਰੇਲਵੇ ਨੂੰ ਕਹੀ ਜਾ ਰਹੇ ਆ ਬਾਈ ਜੀ, ਸਾਰੇ ਕਹੀ ਜਾ ਰਹੇ ਹੈਗੇ।
ਨਹੀਂ, ਪਹਿਲਾਂ ਉਸ ਗੱਡੀ ਨੂੰ ਲੈ ਕੇ ਤੁਹਾਡੀ ਕੋਈ ਗੱਲ ਹੋਈ ਹੈ ਕੋਈ?
ਪਹਿਲਾਂ ਬਥੇਰੀਆਂ ਗੱਲਾਂ ਕੀਤੀਆਂ ਸਾਰਿਆਂ ਨੇ।
ਨਹੀਂ, ਕੋਈ ਡੀਆਰਐਮ ਆਫਿਸ ਤੱਕ ਕੋਈ ਪਹੁੰਚ ਕੀਤੀ, ਕੋਈ ਮਤਲਬ ਗੱਲ ਕੀਤੀ?
ਦੇਖੋ ਜੀ, ਹਜੇ ਤੱਕ ਤਾਂ ਵੈਸੇ ਹਰ ਸਾਲ ਗੱਲ ਬੰਦ ਕਰਦੇ ਆ। ਅਸੀਂ ਤਾਂ ਰਿਕੁਐਸਟ ਕਰਦੇ ਆ, ਸਾਨੂੰ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੁਛ ਨਹੀਂ। ਅਸੀਂ ਤਾਂ ਰਿਕੁਐਸਟ ਕਰਦੇ ਆ, ਅਸੀਂ ਤਾਂ ਕਹਿੰਦੇ ਸਾਰੀ ਜਨਤਾ ਪਰੇਸ਼ਾਨ ਹੋ ਰਹੀ ਹੈਗੀ ਹੈ। ਸ਼ਾਮ ਨੂੰ ਆਉਣ ਨੂੰ ਕੋਈ ਬੱਸ ਵੀ ਨਹੀਂ ਆਉਂਦੀ ਕੋਈ। ਉਸ ਬਾਅਦ ਇੱਕ ਬੱਸ ਖਰਾਬ ਹੋ ਜਾਏ ਤਾਂ ਲੁੰਕ ਕੇ ਆਉਂਦਾ ਕੋਈ, ਸਰਦੀ ਦੇ ਵਿੱਚ ਪਰੇਸ਼ਾਨ ਹੋ ਰਿਹਾ ਸਾਰੀ ਦੁਨੀਆ।
ਜੀ ਬਿਲਕੁਲ, ਇਹ ਸੀਗੇ ਵਿਜੇ ਕੁਮਾਰ ਜੀ, ਇਹਨਾਂ ਨੇ ਇਹੀ ਗੱਲ ਕਹੀ ਹੈ ਵੀ ਜਿਹੜੀ 8:15 ਵਾਲੀ ਫਾਜ਼ਿਲਕਾ ਡੀਐਮਯੂ ਜਿਹੜਾ ਹੈਗਾ ਵੀ ਬੰਦ ਕੀਤੀ ਹੈ, 8:15 ਵਾਲੀ ਬਠਿੰਡਾ ਤੋਂ ਤੁਰਨ ਵਾਲੀ, ਉਹ ਗੱਡੀ ਨੂੰ ਵੀ ਚਲਾਇਆ ਜਾਵੇ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ KOTKAPURA ਤੋਂ ਇਹਨਾਂ ਨੇ ਮੰਗ ਕੀਤੀ ਸੀਗੀ ਵੀ 8:30 ਤੋਂ 9 ਵਜੇ ਦੇ ਵਿਚਕਾਰ ਇੱਕ ਗੱਡੀ ਹੋਰ ਜਿਹੜਾ ਹੈਗਾ ਬਠਿੰਡਾ ਵਾਸਤੇ ਦਿੱਤੀ ਜਾਵੇ, ਵੀ ਜਿਹੜਾ ਕਿ ਜਿਹੜੇ ਲੋਕ ਜਿਹੜੇ ਔਖੇ ਹੁੰਦੇ ਨੇ ਉਹ ਸੁਖਾਲੇ ਹੋ ਸਕਣ। ਹਾਂਜੀ ਸਰ,
मैं टीपी सिंह नाम है। आज पब्लिक ने जो है बहुत ਰੌਲਾ ਪਾਇਆ है, वंदे भारत रोकवाने के बहुत ज़्यादा जो है किया है और 2FB चलाने के लिए जो है कह रहे थे, तो उनकी बात मान को जो है मैंने जो है वंदे भारत रोक दिया और 2FB चला रहा हूँ।
वो जो मतलब लोग कह रहे हैं भी इतना ज़्यादा टाइम रोकते हैं इसको बनाना।
नहीं, 10 मिनट रोका था, ओनली 10 मिनट रुकती थी और रुकने के चांस है।
कोई दिक्कत होगी?
हाँ, आगे से मैं बता दिया हूँ प्रशासन को। हाँ, प्रशासन जो चाहे वो करे।
ਜਿੰਨੇ ਸਾਡੀ ਗੱਲਬਾਤ ਹੋਈ ਹੈ, ਅਸੀਂ ਉਨੀ ਹੀ ਜਿਹੜਾ ਹੈਗਾ ਇੱਕ ਵਾਰ ਅੱਗੇ ਜਿਹੜਾ ਹੈਗਾ ਜਾਣਕਾਰੀ ਪਹੁੰਚਦੀ ਕਰਦੇ ਹਾਂ। ਸਾਡੀ ਜਾਣਕਾਰੀ ਨੂੰ ਦੇਖਦੇ ਰਹੋ, ਜਿਹੜੇ ਸਾਡੀ ਰਿਪੋਰਟ ਨੂੰ ਦੇਖਦੇ ਰਹੋ। ਹੋਰ ਜੇ ਜਾਣਕਾਰੀ ਲੋਕਾਂ ਤੋਂ ਮਿਲੀ, ਅਸੀਂ ਉਹ ਵੀ ਲੋਕਾਂ ਦੇ ਰੂਬਰੂ ਲੈ ਕੇ ਆਵਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਮੈਂ KOTKAPURA ਤੋਂ ਰੋਹਿਤ ਆਜ਼ਾਦ। ਇਸ ਟਾਈਮ ਅਸੀਂ ਖੜੇ ਹਾਂ ਗੋਨਿਆਣਾ ਸਟੇਸ਼ਨ ਤੇ। ਜਿਹੜੀ ਹੋਰ ਗੋਨਿਆਣਾ ਸਟੇਸ਼ਨ ਤੇ ਕੋਈ ਅਪਡੇਟ ਹੋਈ ਤਾਂ ਉਹ ਵੀ ਲਾਜ਼ਮੀ ਤੁਹਾਨੂੰ ਦਿਖਾਵਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ।